ਮੇਰਾ ਬਲੌਗ ਦੇਖਣ ਵਾਲੇ ਸਾਰੇ ਭੈਣ ਭਰਾ, ਸਾਰੇ ਚਾਚੇ ਤਾਏ, ਬਾਪੂ ਬੇਬੇ ਜੀ, ਮਾਤਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ ਖੜਾ ਪੰਚਮੜੀ ਦੇ ਵਿੱਚ। ਮੈਂ ਘੁੰਮ ਰਿਹਾ ਮੱਧ ਪ੍ਰਦੇਸ਼, ਮੈਨੂੰ ਮਹੀਨਾ ਹੋ ਗਿਆ ਇੱਕ ਲਗਭਗ। ਅੱਜ 34ਵਾਂ 35ਵਾਂ ਦਿਨ ਆ ਮੇਰਾ ਮੱਧ ਪ੍ਰਦੇਸ਼ ਦੇ ਵਿੱਚ। ਪੰਚਮੜੀ ਹੁਣ ਮੈਂ ਪੰਚਮੜੀ ਤੋਂ ਮੈਂ ਜਾ ਰਿਹਾ ਅੱਜ ਰਾਇਸਨ ਜ਼ਿਲ੍ਹਾ ਪੈਂਦਾ। ਰਾਹ ਵਿੱਚ ਉਦੈਪੁਰ ਨਾਂ ਦੀ ਜਗ੍ਹਾ ਹੈਗੀ ਕਿ ਨਰਵਰ ਆ ਹੁੰਦੇ ਹੋਏ ਆਪਾਂ ਪਹੁੰਚਾਂਗੇ vidisha stupa, ਸ਼ਾਂਤੀ ਸਤੂਪਾ ਜਿਸ ਦੇ ਮਸ਼ਹੂਰ ਜਗ੍ਹਾ ਨੇ। ਹੋਰ ਬਹੁਤ ਥਾਵਾਂ ਨੇ ਦੇਖਣ ਵਾਲੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਦਾ ਆਪਣਾ ਸਫ਼ਰ ਰਹੂਗਾ ਲਗਭਗ 250 ਕਿਲੋਮੀਟਰ ਵਾਂਗ। ਤੁਰਦੇ ਹਾਂ ਆਪਾਂ ਇੱਥੋਂ, ਫਿਰ ਭੋਪਾਲ ਜਾਵਾਂਗੇ, ਭੋਪਾਲ ਤੋਂ ਮੁਕੇਸ਼ਵਰ ਹੁੰਦੇ ਹੋਏ ਗੇੜਾ ਕੱਢਾਂਗੇ ਪੂਰੇ ਮੱਧ ਪ੍ਰਦੇਸ਼ ਦਾ।
ਪੰਚਮੜੀ ਨੂੰ ਕਹਿੰਦੇ ਆਪਾਂ ਅਲਵਿਦਾ। ਜਦੋਂ ਕਿਤੇ ਫੇਰ ਗੇੜਾ ਵੱਜਿਆ ਦੇਖਾਂਗੇ ਕਦੋਂ ਬਣਦਾ ਸਬੱਬ। ਹੁਣ ਤੱਕ ਆਪਾਂ vidisha ਦੇ ਨੇੜੇ ਹੋਈਏ, vidisha sanchi stupa। ਹੁਣ ਤਾਂ ਕੋਈ ਚਾਹ ਵਾਲਾ ਮਿਲ ਜੇ ਨਾ ਤੇ ਚਾਹ ਪੀ ਲਈਏ। ਕੇਸਰੀ ਇਹਦੇ ਕੋਲੋਂ ਮਿਲ ਜੂ ਬਾਈ ਕੋਲੋਂ। ਅੱਗ ਵੀ ਮੱਚੀ ਜਾਂਦੀ ਆ।
ਬਾਬਾ ਜੀ ਚਾਹ ਮਿਲ ਜੇਗੀ? ਇੱਕ ਚਾय ਦੇ ਦਿਓ ਜੀ।
ਆਪਾਂ ਵਾਪਸ ਮਟਕੁੱਲੀ ਫਿਰ ਚੱਲੇ ਆ। ਮਟਕੁੱਲੀ ਤੋਂ ਜਾਵਾਂਗੇ ਆਪਾਂ ਪੀਪਰੀਆ, ਪੀਪਰੀਆ ਤੋਂ ਫਿਰ ਗਾਂਹ ਜਾਵਾਂਗੇ ਅੱਗੇ। ਆਪਾਂ ਪੰਚਮੜੀ ਤੋਂ ਆਏ ਸੀ ਤੇ ਇਸੇ ਰਾਹ ਤੋਂ ਹੀ ਆਏ ਸੀ। ਪੰਚਮੜੀ ਦਾ ਆਹ ਨਜ਼ਾਰਾ ਸ਼ਾਨਦਾਰ ਆ। ਜਿਹੜਾ ਇਹਨੂੰ ਆਉਣ ਜਾਣ ਦਾ ਰਾਹ ਨਾ, ਉਹ ਬਹੁਤ ਸੋਹਣਾ ਰਾਹ।
ਪੰਚਮੜੀ ਤੋਂ ਚੱਲ ਕੇ ਆਪਾਂ ਵਾਪਸ ਆ ਗਏ ਆ ਮਟਕੁੱਲੀ। ਮਟਕੁੱਲੀ ਆ ਉਹੀ ਜਗ੍ਹਾ ਆ ਗਈ ਮਿਡਵੇ ਟਰੀਟ। ਇਹਨਾਂ ਕੋਲ ਆਪਾਂ ਬ੍ਰੇਕਫਾਸਟ ਕਰਾਂਗੇ, ਕੁਛ ਨਾ ਕੁਛ ਖਾ ਕੇ ਇੱਥੋਂ। ਬ੍ਰੇਕਫਾਸਟ 'ਚ ਆਪਾਂ ਹੋਰ ਦਾ ਕਿ ਆਪਾਂ ਤਾਂ ਪਰੌਂਠੇ ਹੀ ਖਾਣੇ ਆ। ਪਰੌਂਠੇ ਖਾ ਕੇ ਫਿਰ ਆਪਾਂ ਗਾਂਹ ਤੁਰਦੇ ਹਾਂ ਪੀਪਰੀਆ ਵੱਲ ਨੂੰ। ਇਹਨਾਂ ਦਾ ਖਾਣ ਪੀਣ ਬਹੁਤ ਸਾਫ਼ ਸੁਥਰਾ ਹੁੰਦਾ।
ਸਵੇਰ ਦਾ ਬ੍ਰੇਕਫਾਸਟ ਗੋਭੀ ਵਾਲੇ ਪਰੌਂਠੇ ਇਹ ਖਾਂਦੇ ਆ ਆਪਾਂ। ਦੋ ਪਰੌਂਠੇ ਖਾ ਲਏ ਆਪਾਂ, ਹੁਣ ਤੁਰਦੇ ਆ ਇੱਥੋਂ ਪੀਪਰੀਆ ਵੱਲ ਨੂੰ। ਖੰਘ ਹੋ ਗਈ ਦੋ ਕੁ ਦਿਨਾਂ ਦੀ ਯਾਰ। ਪੀਪਰੀਆ ਨੂੰ ਜਮਾਂ ਸਿੱਧਾ ਰੋਡ ਜਾਊਗਾ। ਇੱਧਰੋਂ ਆਪਾਂ ਆਏ ਸੀਗੇ, ਜਿੱਧਰੋਂ ਗੱਡੀ ਆਈ ਆ ਇਸ ਪਾਸਿਓਂ, ਤੇ ਆਹ ਰੋਡ ਜਾਂਦਾ ਹੈਗਾ ਪੰਚਮੜੀ ਨੂੰ। ਹੁਣ ਆਪਾਂ ਸਵੇਰੇ ਸਵੇਰੇ ਇੱਧਰੋਂ ਵਾਪਸ ਆ ਰਹੇ ਆ। ਇੱਥੇ ਇੱਕ ਟੀ ਪੁਆਇੰਟ ਬਣਦਾ ਇਹ, ਤੇ ਇੱਥੋਂ ਸਾਹਮਣੇ ਆ ਪੀਪਰੀਆ, ਉਧਰ ਨੂੰ ਚੱਲਦੇ ਆ।
ਇਹ ਵਾਲਾ ਜਿਹੜਾ ਸਾਰਾ ਜੰਗਲ ਦਾ ਇਲਾਕਾ ਹੈਗਾ, ਇਹ ਸਤਪੁੜਾ ਟਾਈਗਰ ਰਿਜ਼ਰਵ ਆ। ਮਟਕੂਲੀ ਆ ਗਿਆ, ਪੀਪਰੀ ਆ ਗਿਆ, ਇਹ ਸਾਰਾ ਸਤਪੁੜਾ ਰੇਂਜ ਪੈਂਦੀ ਆ। ਸੰਘਣਾ ਜੰਗਲ ਆ ਪੂਰਾ। ਵੈਸੇ jabalpur ਤੋਂ ਸਾਰਾ ਇਲਾਕਾ ਹੀ, jabalpur ਆ ਗਿਆ, ਅਨੂਪਪੁਰ ਆ ਗਿਆ, ਡੰਡੋਰੀ ਆ ਗਿਆ, ਜਿੱਥੇ ਆਪਾਂ ਹੁਣ ਜਾ ਕੇ ਆਏ, panchmari ਆ ਗਿਆ, ਪਿਪਰੀਆ ਆ ਗਿਆ, ਇਹ ਸਾਰਾ ਜੰਗਲੀ ਇਲਾਕਾ। ਮੱਧ ਪ੍ਰਦੇਸ਼ ਦਾ ਵੱਡਾ ਜੰਗਲ ਇਸ ਇਲਾਕੇ 'ਚ ਪੈ ਜਾਂਦਾ। 10 ਵੱਜ ਗਏ ਆ ਸਵੇਰ ਦੇ। ਅੱਜ ਆਪਾਂ ਜਦੋਂ ਦੇ ਤੁਰੇ ਆ, ਉਦੋਂ ਦੇ ਆਪਾਂ ਇਹੋ ਜਿਹੇ ਸੋਹਣੇ ਜੰਗਲ ਵਿੱਚ ਦੀ ਲੰਘੀ ਜਾਂਦੇ ਆ। ਸੜਕਾਂ ਵੀ ਨਵੀਆਂ ਬਣੀਆਂ ਹੋਈਆਂ ਤੇ ਸਿੰਗਲ ਰੋਡ ਆ ਸਾਰੇ। ਪਹਿਲਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਇਹੋ ਜਿਹੇ ਰਾਹ। ਬਹੁਤ ਸੋਹਣੇ ਰਾਹ ਨੇ ਮੱਧ ਪ੍ਰਦੇਸ਼ ਦੇ।
ਹੁਣ ਪਹੁੰਚ ਗਏ ਆਪਾਂ ਪੀਪਰੀਆ। ਪੀਪਰੀ ਤੋਂ ਜਾਵਾਂਗੇ ਆਪਾਂ ਬਰੇਲੀ ਨੂੰ ਤੇ ਬਰੇਲੀ ਹੋ ਕੇ ਫਿਰ ਆਪਾਂ ਜਾਵਾਂਗੇ ਉਦੈਪੁਰਾ ਵੱਲ। ਉਦੈਪੁਰਾ ਇੱਥੋਂ 20 ਕੁ ਕਿਲੋਮੀਟਰ ਵਾਟ ਦੱਸਦੀ ਲੋਕੇਸ਼ਨ, ਉਹ ਲੱਭਦੇ ਹਾਂ ਆਪਾਂ ਕਿਹੜੇ ਪਾਸੇ ਆ। ਉਦੈਪੁਰਾ ਬਾਰੇ ਮੈਨੂੰ ਕੋਈ ਬਹੁਤੀ ਜਾਣਕਾਰੀ ਤਾਂ ਹੈ ਨਹੀਂ ਗੀ, ਬਸ ਮੈਂ ਨਕਸ਼ੇ 'ਤੇ ਦੇਖਿਆ ਵੀ ਉੱਥੇ ਕੋਈ ਨਾ ਥਾਂ ਹੈਗੀ ਹੈ ਦੇਖਣ ਵਾਲੀ। ਇਹ ਹੁਣ ਉਦੈਪੁਰਾ ਜਾ ਕੇ ਦੇਖਾਂਗੇ ਉੱਥੇ ਕੀ ਆ ਕੀ ਨਹੀਂ।
ਰਾਇਸਨ ਜ਼ਿਲ੍ਹਾ ਹੈਗਾ ਇੱਥੋਂ 106 ਕਿਲੋਮੀਟਰ ਬਾਟ ਤੇ ਰਾਇਸਨ ਸ਼ਹਿਰ ਆ, ਤੇ ਆਪਾਂ ਰਾਇਸਨ ਜ਼ਿਲ੍ਹੇ 'ਚ ਸਫ਼ਰ ਕਰੀ ਜਾਂਦੇ ਆ। ਮੱਧ ਪ੍ਰਦੇਸ਼ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਵੱਧ ਪੂਜੀ ਜਾਣ ਵਾਲੀ ਨਦੀ ਨਰਮਦਾ ਨਦੀ ਹੈ ਇਹ। ਦੂਰ ਤੱਕ ਨਿਗਾਹ ਮਾਰੀਏ ਤਾਂ ਪਾਣੀ ਪਾਣੀ ਆ ਸਾਰੇ। ਬਹੁਤ ਵੱਡੀ ਨਦੀ ਹੈ ਇਹ। ਇੱਥੇ ਲੋਕ ਨਾ ਨਾਰੀਅਲ ਸਿੱਟਦੇ ਆ ਥੱਲੇ ਤੇ ਆ ਨਾਲ ਦੀ ਨਾਲ ਹੀ ਕੱਢ ਲੈਂਦੇ ਆ। ਉਹ ਕਿਸ਼ਤੀ ਲੈ ਕੇ ਆ ਗਿਆ ਉਧਰੋਂ। ਆ ਟੋਕਰੀਆਂ ਜਿਹੀਆਂ ਰੱਖੀਆਂ ਇਹਨਾਂ ਨੇ, ਪਾ ਕੇ ਨਾਲ ਦੀ ਨਾਲ ਖਿੱਚ ਲੈਂਦੇ ਆ। ਆ ਵੀ ਆ ਬਾਈ ਕਾਰ ਵਾਲਾ ਆ, ਇਹਨੇ ਮੱਥਾ ਟੇਕਿਆ ਇੱਥੇ, ਨਾਰੀਅਲ ਸਿੱਟੇ ਨਦੀ ਦੇ ਵਿੱਚ, ਇਹ ਨਾਲ ਦੀ ਨਾਲ ਚੱਕ ਲਿਆ ਇਹਨਾਂ ਨੇ। ਉਹ ਵੇਖ, ਇੱਕ ਆ ਟੋਕਰੀ ਜਿਹੀ ਪਾਈ ਬੈਠਾ।
आप भी निकाल रहा है।
निकालो इसको भी, हम देखते हैं कैसी है ये।
निकला कोई, मिला कुछ? दो नारियल ले आया।
दो नारियल निकल गए जी, दो नारियल जी।
अब तुम इस नारियल का क्या करोगे?
बेचेंगे इनको।
बेचेंगे इसको? अच्छा, ले लेते दुकान वाले इसको फिर?
ले लेते हैं 10 रुपए में।
ਦੁਕਾਨ ਤੋਂ ਲਿਆ ਕੇ ਲੋਕ ਮੱਥਾ ਟੇਕਦੇ ਆ, ਇਹ ਕੱਢ ਕੇ ਦੁਬਾਰੇ ਦੁਕਾਨ ਤੇ ਹੀ ਫਿਰ ਵੇਚ ਦਿੰਦੇ ਆ।
आप लोगों को 20 रुपए में दे देंगे।
ठीक है, आप दुकान वाले आपसे लेंगे 10 रुपए में।
हम तो 10 रुपए में लेते हैं, आप लोगों को 10 रुपए, 20 रुपए में देंगे।
20 रुपए में बेच देते हैं। यही नारियल सारा दिन घूम जाते हैं यहाँ पे, फिर वापस वहाँ से फिर यहाँ पर, है ना? ऐसे ही होता रहता है।
हाँ।
एक दिन में कितने नारियल बन जाते हैं?
30-40।
30-40। 300-400 ਰੁਪਏ ਬਣਾ ਲੈਂਦੇ ਇੱਕ ਦਿਨ ਦਾ ਇਹ। ਨਾਰੀਅਲ ਉਹੀ ਨੇ, ਬਸ ਇੱਥੋਂ ਘੁੰਮੀ ਜਾਂਦੇ ਆ, ਦੁਕਾਨ ਤੋਂ ਲਿਆ ਕੇ ਸੁੱਟ ਦਿੰਦੇ ਆ ਨਦੀ ਚੋਂ, ਮੱਥਾ ਟੇਕ ਦਿੰਦੇ ਆ ਤੇ ਨਦੀ ਚੋਂ ਕੱਢ ਕੇ ਕਿਸੇ ਦੁਕਾਨ ਤੇ ਫੇਰ ਲੈ ਜਾਂਦੇ ਆ। ऐसे ही चलता रहता है ना?
ऐसे चलता रहता है।
ਆਪਾਂ ਹੁਣ ਬਰੇਲੀ ਪਹੁੰਚ ਗਏ ਆ। ਇੱਥੋਂ ਆਪਾਂ ਜਾਣਾ jabalpur ਵੱਲ ਨੂੰ। ਇੱਥੋਂ 30 ਕਿਲੋਮੀਟਰ ਵਾਟ ਰਹਿ ਗਿਆ ਉਦੈਪੁਰ, ਜਿੱਥੇ ਆਪਾਂ ਜਾਣਾ। ਪਹਿਲਾਂ ਥੋੜ੍ਹਾ ਜਿਹਾ ਰਾਹ ਭੁੱਲ ਗਏ ਸੀਗੇ। ਉਦੈਪੁਰ ਤੋਂ ਫਿਰ ਆਪਣੀ ਵਾਪਸੀ vidisha ਹੋ ਕੇ ਭੋਪਾਲ ਨੂੰ ਹੋਊਗੀ। ਅੱਜ ਸਵੇਰ ਦੀ ਆਪਣੀ ਥੋੜ੍ਹੀ ਜਿਹੀ ਭਕਾਈ ਹੋਈ ਜਾਂਦੀ ਆ। 50 ਕਿਲੋਮੀਟਰ ਵਾਟ ਮੈਂ ਆ ਗਿਆ ਸੀ ਉਦੈਪੁਰਾ ਵੱਲ। ਮੈਨੂੰ ਲੱਗਿਆ ਕਿ ਇੱਥੇ ਇੱਕ ਕਿਲ੍ਹਾ ਦੇਖਣ ਵਾਲਾ, ਪਰ ਉਹ ਉਦੈਪੁਰਾ ਹੋਰ ਆ, ਇਹ ਵਾਲਾ ਉਦੈਪੁਰਾ ਨਹੀਂ ਹੈਗਾ। ਤੇ ਟਾਈਮ ਵੀ ਵਾਹਵਾ ਹੋ ਗਿਆ, 12, 12:30 ਦਾ ਸਮਾਂ ਹੋ ਗਿਆ। ਹੁਣ ਆਪਾਂ ਇੱਥੇ ਕੁਛ ਚਾਹ ਚੂਹ ਪੀਂਦੇ ਹਾਂ, ਥੋੜ੍ਹਾ ਜਿਹਾ ਰਿਲੈਕਸ ਹੁੰਦੇ ਹਾਂ, ਫਿਰ ਇੱਥੇ ਨਾਲ ਦੇ ਪਿੰਡਾਂ 'ਚ ਵੜਾਂਗੇ, ਪਿੰਡਾਂ ਦਾ ਰਹਿਣ ਸਹਿਣ ਦੇਖਦੇ ਹਾਂ। ਅੱਜ ਦਾ ਦਿਨ ਆਪਾਂ ਐਵੇਂ ਨਹੀਂ ਜਾਣ ਦਿੰਦੇਗੇ। ਤੇ ਇੱਥੇ ਉਹੀ ਆ ਗਿਆ ਫਿਰ ਮਿਡਵੇ ਟਰੀਟ, ਉੱਥੇ ਚੱਲਦੇ ਹਾਂ। ਉਹ ਮਗਰ ਬੋਰਡ ਲੱਗਿਆ ਹੋਇਆ, ਤਾਂ ਮੇਰੇ ਮਗਰਲੇ ਪਾਸੇ ਬਿਲਡਿੰਗ ਆ ਮਿਡਵੇ ਟਰੀਟ ਦੀ। कैसे हो भाई जी?
बढ़िया, ठीक है सर।
बाइक अच्छी लगी हमारी?
बहुत अच्छी सर।
ठीक है, चाय पीकर फिर मैं आपका गांव देखने जाता हूँ।
Okay sir.
ठीक है। ਇਹ ਬਾਈ ਦਾ ਖੋਖਾ ਹੈ ਇੱਥੇ। बाइक खड़ी है हमारी यहाँ पर ही, ठीक है, मैं आता हूँ। Midway treat. Midway treat ਸੋਹਣਾ ਟਿਕਾਣਾ ਹੁੰਦਾ ਇਹਨਾਂ ਦਾ, ਵਧੀਆ ਸਫਾਈ ਵਾਲਾ। ਕੌਫੀ ਪੀਂਦੇ ਆ, ਕੌਫੀ ਪੀ ਕੇ ਫਿਰ ਤਗੜੇ ਜਿਹੇ ਹੋ ਕੇ ਫੇਰ ਲਾਉਂਦੇ ਹਾਂ ਦੁਬਾਰੇ ਝੁੱਟੀ। ਅੱਜ ਮੱਤ ਜਿਹੀ ਵੱਜ ਗਈ ਪਹਿਲਾਂ ਪਹਿਲਾਂ ਸਵੇਰੇ ਸਵੇਰੇ। ਜਾਣਾ ਕਿਸੇ ਹੋਰ ਪਾਸੇ ਸੀਗਾ, ਰਾਹ ਆਪਾਂ ਕਿਸੇ ਹੋਰ ਪੈ ਗਏ। ਹੁਣ ਆਪਾਂ ਇੱਥੋਂ ਚੱਲਦੇ ਹਾਂ, ਹੁਣ ਆਪਾਂ ਪਿੰਡਾਂ 'ਚ ਵੜਦੇ ਹਾਂ, ਥੋੜ੍ਹਾ ਜਿਹਾ ਨਵਾਂਪਣ ਜਿਹਾ ਵੇਖਣੇ ਆ। ਸਵੇਰ ਦੇ ਸੜਕ ਤੇ ਸਾਈਕਲ, ਮੋਟਰਸਾਈਕਲ ਭਜਾਈ ਫਿਰਦੇ ਆ। ਅੱਜ ਤਾਂ ਸਾਈਕਲ ਹੀ ਯਾਦ ਆਉਂਦਾ।
ਹਾਂਜੀ।
रास्ता में सब खेत कर सब रास्ता।
ਹਾਂਜੀ ਹਾਂਜੀ ਸਭ।
ਹੁਣ ਆਪਾਂ ਕੁਛ ਪਿੰਡ ਦੇਖਦੇ ਹਾਂ। ਪਿੰਡਾਂ 'ਚ ਵੜ ਕੇ ਪੰਜ ਚਾਰ 'ਚ ਆਪਾਂ ਦੁਬਾਰੇ ਫੇਰ ਚੜ੍ਹ ਜਾਂਗੇ ਅੱਗੇ ਇਸੇ ਹਾਈਵੇ 'ਤੇ। ਸਾਹਮਣੇ ਲਿੰਕ ਰੋਡ ਆ ਇੱਕ, ਇਹ ਕਿਸੇ ਨਾ ਕਿਸੇ ਪਿੰਡ 'ਚ ਜਾਂਦੀ ਆ। ਪਿੰਡ 'ਚ ਜਾ ਕੇ ਆਪਾਂ ਦੇਖਦੇ ਹਾਂ ਇੱਥੋਂ ਦੇ ਲੋਕਾਂ ਦਾ ਖੇਤੀਬਾੜੀ ਦਾ ਕੀ ਹਿਸਾਬ ਕਿਤਾਬ ਆ ਅਤੇ ਹੋਰ ਲੋਕਾਂ ਨੂੰ ਮਿਲਦੇ ਹਾਂ।
ਪਿੰਡ ਦਾ
ਆਹ ਸਾਹਮਣੇ ਤੂੰ ਕੀ ਭਰਾਵਾ ਭਰੀ ਆਉਂਦਾ ਝੋਨੇ ਦੀ ਟਰਾਲੀ, ਇਹ ਮਤਲਬ ਘਰੇ ਰੱਖੀ ਬੈਠਾ ਹੋਊਗਾ, ਲੰਘ ਗਿਆ ਚੱਲ।
ਟਰਾਲੀ ਭਰੀ ਆਉਂਦੇ ਆ ਝੋਨੇ ਦੀ। ਹਿਸਾਬ ਕਿਤਾਬ ਰੱਖੀ ਬੈਠੇ ਪਿੰਡ ਦੇ।
ਇੱਧਰ ਪਿੰਡਾਂ ਦਾ ਹਾਲ ਮਾੜਾ ਹੀ ਆ। ਮੈਂ ਹੁਣ ਤੱਕ ਜਿੰਨੇ ਵੀ ਪਿੰਡ ਦੇਖੇ, ਕਿਸੇ ਵੀ ਪਿੰਡ ਦੇ ਵਿੱਚ ਮੈਨੂੰ ਪੱਕਾ ਰਾਹ ਨਹੀਂ ਲੱਭਿਆ ਗਿਆ ਵੀ ਕੋਈ ਪੱਕੀ ਸੜਕ ਬਣੀ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਸੀਵਰੇਜ ਹੋਵੇ, ਜਮਾਂ ਕੱਚੇ ਰਾਹ ਨੇ। ਪਿੰਡ ਦੀਆਂ ਵਿਚਲੀਆਂ ਗਲੀਆਂ ਤਾਂ ਕੀ ਬਣਨੀਆਂ, ਕਿਸੇ ਪਿੰਡ ਦੀ ਫਿਰਨੀ ਵੀ ਪੱਕੀ ਹੈ ਨਹੀਂ ਗੀ। ਹਰੇਕ ਪਿੰਡ ਦੇ ਵਿੱਚ ਇਹੀ ਹਾਲ ਆ।
ਤੇ ਸਾਹਮਣੇ ਜਿਹੜੀ ਆਪਾਂ ਨੂੰ ਹਰਿਆਲੀ ਦਿਸਦੀ ਆ, ਇਹ ਸਾਰਾ ਛੋਲੀਆ ਬੀਜਿਆ ਹੋਇਆ। ਛੋਲਿਆਂ ਦੀ ਖੇਤੀ ਹੁੰਦੀ ਹੈ ਸਾਰੇ ਇੱਥੇ। ਆ ਸਾਹਮਣੇ ਲੱਗੇ ਹੋਏ ਆ 4-5 ਜਣੇ ਸਪਰੇਅ ਕਰਨ। ਇਹ ਛੋਲੀਏ ਤੇ ਸਪਰੇਅ ਕਰ ਰਹੇ ਆ। ਮੈਂ ਹੁਣ ਤੱਕ ਜਿੰਨਾ ਕੁ ਮੱਧ ਪ੍ਰਦੇਸ਼ ਘੁੰਮ ਲਿਆ, ਲਗਭਗ ਸਾਰਾ ਘੁੰਮ ਲਿਆ, ਮੈਨੂੰ ਮੱਧ ਪ੍ਰਦੇਸ਼ ਦਾ ਕੋਈ ਵੀ ਇਹੋ ਜਿਹਾ ਥਾਂ, ਇਹੋ ਜਿਹਾ ਜ਼ਿਲ੍ਹਾ ਨਹੀਂ ਮਿਲਿਆ ਗਿਆ ਜਿੱਥੇ ਔਰਗੈਨਿਕ ਖੇਤੀ ਹੁੰਦੀ ਹੋਵੇ। ਰਾਹ ਦੇਖ ਕੇ ਪਤਾ ਲੱਗਦਾ ਵੀ ਇਹਨਾਂ ਪਿੰਡਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ। ਕੋਈ ਰਾਹ ਨਹੀਂ ਪੱਕਾ, ਕੋਈ ਗਲੀ ਨਾਲੀ ਨਹੀਂ ਪੱਕੀ ਹੋਈ। ਸਾਰੇ ਰਾਹ ਟੁੱਟੇ ਪਏ ਪਿੰਡਾਂ ਦੇ ਵਿੱਚ ਜਿੰਨੇ ਵੀ ਰਾਹ ਹੈਗੇ ਆ। ਉਹ ਕਹਿੰਦੇ ਪਿੰਡ ਦਾ ਤਾਂ ਘੀਰੇ ਤੋਂ ਪਤਾ ਲੱਗ ਜਾਂਦਾ ਉਹਦੀ ਸਰਕਾਰਾਂ ਕਿੰਨੇ ਕੁ ਕੰਮ ਕਰਦੀਆਂ ਨੇ, ਤਾਂ ਰਾਹ ਦੇਖ ਕੇ, ਗਲੀਆਂ ਦੇਖ ਕੇ ਪਤਾ ਲੱਗ ਜਾਂਦਾ। ਆਹ ਲਿੰਕ ਰੋਡ ਆ ਸਾਰੇ ਜਿਹਨਾਂ ਵਿੱਚ ਆਪਾਂ ਲੰਘੀ ਜਾਂਦੇ ਆ। यही गांव है जी आपका?
हाँ साहब जी वही है।
ये चने की खेती है जी?
अपनी नहीं यार साहब, पटेल की, अपन तो और उनके आदमी हैं।
नहीं है तो चना ही जी।
हाँ जी, चना है।
और सामने वो क्या है?
कहाँ साहब? बटरी।
वो मटरी है ना?
हाँ जी, बटरी।
चना और मटरी। आप तो काम कर रहे हो जहाँ पे, मालिक लोग और है?
हाँ जी, काम है।
मालिक लोग और है?
हाँ जी, है ना, घर हैंगे।
अच्छा, वो घर है।
हाँ।
कौन सा गांव है जी ये?
डुंगरिया।
डुमरिया।
डुंगरिया।
डिस्ट्रिक्ट रायसेन पड़ता है, रायसेन जिला है।
हाँ जी, रायसेन जिला जी।
रायसेन जिला है।
पानी वगैरह क्या अच्छा है आपके यहाँ?
नहीं जी, पानी ऐसा ही है साहब, हमरे सूखा है साहब, हमरे तो।
नहीं है पानी?
नहीं है साहब इनके जो हालांकि नलकूप है घेरा, इनके में नहीं है साहब, पटेल के में।
अच्छा, वो वैसे गांव में जो ट्यूबवेल वगैरह होते हैं, वहाँ आता है पानी?
हाँ जी, ट्यूबवेल में तो है खैर पानी जी, घेरा लगे हैं।
हाँ जी, देखा मैंने, पाइप तो वही है, 1-1.5 इंच, 2 इंच है ना?
हाँ जी, हाँ, हाँ।
तो आप ये खेती करते हैं चने की, इसमें खाद वगैरह भी डालते हैं?
हाँ साहब, डाला था भी, पटेल ही डाला साहब।
स्प्रे भी मैंने देखा पीछे कर रहे हैं ना इसके ऊपर।
हाँ जी, हाँ।
केमिकल हो रहा है।
जी।
मैं जाना था sanchi, तो मैं सोचा गांव में मिलते हैं किसी किसान को, बातें करते हैं उसके साथ।
हाँ साहब, जहीं डटे हुए दो चार जो, मतलब तुम जहीं रोड पे जाओ, चौतरा बनो साहब, दो चार डटे ही रहे थे वहाँ।
हाँ जी। मिल जाएगा कोई ना कोई
हाँ जी, अरे मुतके डटे हुए वहाँ तो। फिर साहब डली आजकल भी सरकारी टेबल है।
हाँ जी, हाँ जी।
हाँ, हाँ, वे डली है साहब मुतकी भी।
ठीक है जी, चलो ठीक है सर।
रोड चल रहा हो साहब, बिल्कुल आखिरी पे कोने पे डीपी है भाई।
ठीक है जी।
दो चार डटे हुए आदमी। वहीं पहुँच जाओ।
ਸੱਜਣ ਆਪਾਂ ਨੂੰ ਦੋ ਹੋਰ ਮਿਲ ਗਏ ਆ। आपका यही गांव है?
हाँ, यही।
क्या नाम है गांव का?
गांव का नाम धोलसरी है आगे।
धोतरिया।
पड़ेंगे आगे।
हाँ।
कौन कौन से हैं?
एक पड़ेगा डुगरिया और एक पड़ेगा धौलसरी।
ये सब रायसेन जिला में है?
जी सर, रायसेन जिला में आता है।
और आप काम क्या करते हो दोनों भाई?
हम सैलून का काम करते हैं दोनों।
कहाँ पर है सैलून?
सैलून उदयपुरा में।
उदयपुरा में। अभी हम सैलून जा रहे हो आप?
हाँ।
मैं उदयपुरा से आ रहा हूँ।
अच्छा, इसकी तहसील उदयपुरा है।
हाँ, तहसील उदयपुरा है।
हाँ, जी सर।
मैं अभी जा रहा हूँ sanchi, तो मैं सोचा आपके गांव देखते हुए जाएंगे।
जी जी। आपका यूट्यूब पे चैनल भी है?
ਇਹ ਆਪਣੇ ਸਾਹਮਣੇ ਕਣਕ ਆ ਤੇ ਇੱਧਰ ਮਟਰ ਆ। ਆਹ ਜਿਹੜੇ ਫੁੱਲਾਂ ਵਾਲੇ ਆ। ਕਣਕ ਤਾਂ ਇਹ ਸੋਕੇ ਦੀ ਮਾਰੀ ਜੀ ਆ, ਮਟਰ ਠੀਕ ਆ ਤੇ ਇਹ ਵੀ ਰੇਹ ਦੱਬੀ ਆਉਂਦੇ ਆ।
ठीक है सर।
ये आपके गांव के ही हैं?
हाँ, ये हमारे गाँव।
ਠੀਕ ਹੈ। ਇੱਧਰ ਇਹ ਬਾਈ ਪਾਈ ਜਾਂਦਾ।
मैसेज करते हैं सर।
ਜ਼ਰੂਰ ਜੀ।
ਇਹ ਨਵੇਂ ਪਿੰਡ 'ਚ ਆ ਗਏ ਆਪਾਂ। ਇਸ ਪਿੰਡ ਦੇ ਵਿੱਚ ਵੀ ਸਾਰੇ ਘਰ ਖੱਪੜਿਆਂ ਵਾਲੇ ਬਣੇ ਹੋਏ ਨੇ। ਕੋਈ ਵਿਰਲਾ ਟਾਵਾਂ ਘਰ ਆ ਜਿਹਦੀ ਪੱਕੀ ਛੱਤ ਆ, ਨਹੀਂ ਤਾਂ ਸਾਰਿਆਂ ਦਾ ਹਾਲ ਮਾੜਾ ਹੀ ਆ। ਗਲੀਆਂ ਤੁਸੀਂ ਦੇਖੀ ਜਾਂਦੇ ਹੋ ਕਿਹੋ ਜਿਹੀਆਂ ਹੈਗੀਆਂ। ਸਾਹਮਣੇ ਬਾਈ ਆ ਗਿਆ ਇੱਕ, ਇਹ ਤੋਂ ਆਪਾਂ ਰਾਹ ਪੁੱਛਦੇ ਹਾਂ ਵੀ ਆਪਾਂ ਕਿਹੜੇ ਪਾਸੇ ਦੀ ਚੜ੍ਹਾਂਗੇ ਜਾ ਕੇ ਮੇਨ ਰੋਡ 'ਤੇ। ਰਾਹ ਭੁੱਲਿਆ ਫਿਰਦਾ ਮੈਂ।
भाई जी, इधर आगे जाकर हाईवे मिल जाएगा, sanchi वाला हाईवे?
हीरो कौन सी हो?
heroxpulse है जी।
एक्सपल्स?
हाँ जी, हाँ जी।
ओ, कहाँ पहुँचना है आपको?
मैंने सर, मैं तो ऐसे आपके गांव देखते देखते sanchi वाले रोड पे जाना है, भोपाल वाले रोड में।
भोपाल वाले रोड पे आए कहाँ से हैं?
पीछे से आया हूँ मैं, वो पीछे 2-3 गांव है, वहाँ से नीचे आया था। यहाँ से आगे से कच्चा रास्ता जाता है एक।
हाँ, कच्चा रास्ता जाता है, बता देंगे। हाँ, बमोज वाले रोड पे पहुँच जाएंगे। मैं ये पूछ रहा हूँ, आप लंबे आ रहे हैं कहीं बाहर?
ठीक है सर जी, thank you.
ਇਹ ਬਣਿਆ ਹੋਇਆ ਪਿੰਡ ਦਾ ਪੰਚਾਇਤ ਘਰ ਤੇ ਇਹਦੇ ਨਾਲ ਵਾਲੇ ਸਾਹਮਣੇ ਜਿਹੜੀ ਬਿਲਡਿੰਗ ਆ, ਇਹ ਹੈਗਾ ਇੱਥੋਂ ਦਾ ਸਕੂਲ। ਵੇਖੀ ਵਿੱਚ ਜਵਾਕ ਫਿਰਦੇ ਆ, ਹਾਂ, ਕੁੜੀਆਂ ਖੜੀਆਂ ਵਿੱਚ ਸਾਈਕਲਾਂ ਵਾਲੀਆਂ। ਇੱਧਰ ਜਵਾਕ ਹਜੇ ਤੱਕ ਵੀ ਸਾਈਕਲਾਂ 'ਤੇ ਆਉਂਦੇ ਆ, ਮੈਨੂੰ ਇਹ ਗੱਲ ਬਹੁਤ ਸੋਹਣੀ ਲੱਗਦੀ ਆ।
ਇਹ ਹਾਲ ਨੇ ਪਿੰਡਾਂ ਦੇ। कैसे भाई जी, हाईवे पे जाना है, यही कच्चा रास्ता जाएगा ना? ਆਹ ਕਣਕ ਬੀਜੀ ਹੋਈ ਆ, ਨਿੱਕੀਆਂ ਨਿੱਕੀਆਂ ਕਿਆਰੀਆਂ ਨੇ ਤੇ ਇਹ ਵੀ ਆਪਾਂ ਨੂੰ ਦਿਸੀ ਜਾਂਦੀ ਹੈ ਵੀ ਕਿਹੋ ਜਿਹੀ ਆ। ਆਹ ਸਾਹਮਣੇ ਮੋਟਰ ਲੱਗੀ ਹੋਈ ਆ ਤੇ ਇਹਦੀ 2.5 ਇੰਚੀ ਪਾਈਪ ਆ। ਤੇ ਇਹੋ ਜਿਹਾ ਵਿਕਾਸ ਆ ਪਿੰਡਾਂ ਦਾ। ਪੱਥਰ ਪਾਇਆ ਹੋਇਆ, ਕਹਿੰਦੇ 2-3 ਸਾਲ ਹੋ ਗਏ ਉਵੇਂ ਹੀ ਪਿਆ। ਉਹ ਸਾਹਮਣੇ ਹਰ ਹਰ ਛੋਲੀਆ। ਇਹ ਗੇਟ ਕਿਵੇਂ ਲਾਈ ਬੈਠੇ ਆ? सर जी खोल दो प्लीज इसको। ये बंद क्यों किया है? जानवर आ जाते हैं। ठीक है, मैंने हाईवे पे जाना है, सीधा चला जाऊं?
हाँ।
ਰਾਹ ਲੱਭ ਗਿਆ ਵੀ ਆਪਾਂ ਨੂੰ, ਸਾਹਮਣੇ ਆ ਗਿਆ ਵੱਡਾ ਹਾਈਵੇ ਜਿਹੜਾ ਆਪਾਂ ਛੱਡਿਆ ਸੀ। ਪੰਜ ਚਾਰ ਪਿੰਡਾਂ ਵਿੱਚ ਆਪਾਂ ਗੇੜਾ ਕੱਢ ਆਏ ਆ, ਕੁਛ ਉੱਥੋਂ ਦੇ ਲੋਕ ਵੀ ਮਿਲ ਗਏ ਆ ਤੇ ਫਸਲਬਾੜੀ ਵੀ ਦੇਖ ਲਈ ਆ ਵੀ ਕਿਵੇਂ ਦੀ ਖੜੀ ਆ।
ਆਹੀ ਰਾਹ ਛੱਡਿਆ ਸੀ ਆਪਾਂ, ਇਹਦੇ ਤੇ ਫੇਰ ਆ ਗਏ। ਹੁਣ ਆਪਾਂ ਚੱਲਦੇ ਹਾਂ ਸਿੱਧਾ sanchi। ਪੈਟਰੋਲ ਪਵਾਈਏ। नमस्ते जी।
जी सर नमस्कार।
तेल पा दो, पेट्रोल।
कितना कर दूँ?
जितना पैता है इसमें पूरा फुल कर दो टंकी को। ऑनलाइन पेमेंट हो जाएगा ना?
कहाँ जा रहे हैं आप?
हम आप ही का देश घूम रहे हैं जी, मध्य प्रदेश।
थोड़ा हैंडल को साइड करना।
हैंडल किधर करना है?
आप कहाँ से हैं?
मैं पंजाब से हूँ जी, मेरा डिस्ट्रिक्ट है मुक्तसर साहिब।
अच्छा।
कितना हो गया जी?
कितने दिन के निकले हैं आप?
मेरे को एक महीना हो गया जी।
मध्य प्रदेश में क्या और कहीं कहीं?
ना, मध्य प्रदेश में ही। एक महीना और लग जाएगा।
एक महीना और लगेगा?
हाँ जी।
Panchmari घूमे आए अभी?
Panchmari से आ रहा हूँ जी मैं आज।
आ रहे हैं आप?
हाँ जी।
आप कहाँ का टूर आज का?
ਤੇਲ ਪਵਾ ਲਿਆ ਆਪਾਂ 794 ਰੁਪਈਆਂ ਦਾ। ਫੋਨ ਦੀ ਬੈਟਰੀ ਹੋਈ ਪਈ ਡਾਊਨ, ਚਾਰਜ ਲਾ ਲਈਏ 10 ਮਿੰਟ। ਲੱਗ ਜਾ ਭਰਾਵਾ, ਉਧਰੋਂ ਫੋਨ ਬੰਦ ਹੋ ਜਾਊਗਾ ਮੇਰਾ ਗਰੀਬ ਦਾ। ਐਂ ਐਂ ਲੱਗੇਗਾ, ਆਖੇ ਨਹੀਂ ਲੱਗਦਾ ਤੂੰ। ਲੱਗ ਗਿਆ ਬਾਈ।
6 ਹੋ ਗਿਆ ਸ਼ਾਮ ਦੇ ਤੇ ਆਪਾਂ ਹੁਣ ਇੱਕ ਟੀ ਪੁਆਇੰਟ ਤੇ ਖੜੇ ਆ। ਇਹ ਰਾਹ ਜਾਂਦਾ ਸਾਗਰ ਵੱਲ ਨੂੰ ਸਿੱਧਾ, ਆਪਾਂ ਇਧਰੋਂ ਆਏ ਆ। ਹੁਣ ਖੜੇ ਆਪਾਂ ਨਕਤਰਾ, ਬੱਸ ਸਾਗਰ ਤੋਂ ਆਈ ਆ ਤੇ ਇੱਧਰ ਨੂੰ ਜਾਂਦੀ ਆ ਰਾਏਸੈਨ ਵੱਲ ਨੂੰ। ਹੁਣ ਆਪਾਂ ਰਾਏਸੈਨ ਚੱਲਦੇ ਆ। ਰਾਏਸੈਨ ਹੈਗਾ ਇੱਥੋਂ 14 ਕਿਲੋਮੀਟਰ ਬਾਅਦ। ਸ਼ਾਮ ਦੇ 6 ਵੱਜ ਗਏ ਆ। ਰਾਏਸੈਨ ਪਹੁੰਚਦੇ ਪਹੁੰਚਦੇ ਆਪਾਂ ਨੂੰ ਹਨੇਰਾ ਹੋ ਗਿਆ ਪੂਰਾ। ਤੇ ਅੱਜ ਆਪਾਂ ਕੋਸ਼ਿਸ਼ ਆ ਵੀ ਆਪਾਂ sanchi ਦੇ ਨੇੜੇ ਪਹੁੰਚ ਹੀ ਜਾਈਏ। ਅਜੇ ਤੱਕ ਅੱਧਾ ਪੌਣਾ ਘੰਟਾ, ਘੰਟਾ ਹੋਰ ਚਲਾਉਣੇ ਆ ਮੋਟਰਸਾਈਕਲ। 6:30 ਦਾ ਸਮਾਂ ਹੋ ਗਿਆ, sanchi ਰਹਿ ਗਈ 5 ਕਿਲੋਮੀਟਰ ਬਾਟ। ਪਰ ਅੱਜ ਆਪਾਂ ਨੂੰ ਕਿਤੇ ਰਹਿਣ ਨੂੰ ਜਗ੍ਹਾ ਨਹੀਂ ਮਿਲੀ ਜਾਂਦੀ, ਨਾ ਤਾਂ ਕੋਈ ਢਾਬਾ ਮਿਲਦਾ, ਨਾ ਕੋਈ ਹੋਟਲ ਆ, ਨਾ ਕੋਈ ਪੰਪ, ਕੁਛ ਵੀ ਨਹੀਂ ਮਿਲ ਰਿਹਾ। ਹੁਣ ਥਾਂ ਭਾਲਦੇ ਆ ਰਹਿਣ ਵਾਸਤੇ। ਅੱਜ ਆਪਾਂ ਨੂੰ ਹੋ ਗਿਆ ਘੰਟਾ ਥਾਂ ਭਾਲੀ ਜਾਂਦੇ ਨੂੰ, ਕੁਛ ਨਹੀਂ ਮਿਲਦਾ ਇੱਧਰ ਨੂੰ, ਜਮਾਂ ਸੁੰਨਾ ਸਰਾਂ ਪਈ ਆ, ਕੁਛ ਨਹੀਂ ਹੈਗਾ। ਹੁਣ ਮਾੜੀ ਜਿਹੀ ਰੌਣਕ ਆਈ ਆ, ਇੱਥੇ ਬਹਿੰਦੇ ਆ, ਨਕਸ਼ਾ ਨੁਕਸ਼ਾ ਦੇਖਦੇ ਆ ਤੇ ਫਿਰ ਤੁਰਦੇ ਆ। 5 ਕਿਲੋਮੀਟਰ ਬਾਟ sanchi ਆ ਇੱਥੋਂ। ਆਪਾਂ ਨੂੰ ਕਮਰਾ ਮਿਲ ਗਿਆ 500 ਰੁਪਏ ਦਾ, ਬੁਕਿੰਗ ਕਰਵਾਤੀ ਆ, ਆਪਾਂ ਉੱਥੇ ਚੱਲਦੇ ਆ ਹੁਣ। ये नया बन रहा है अभी?
भैया, ऊपर देख लीजिए एक बार।
अच्छा, ऊपर चले?
आ जाओ, एक बार मैं दिखा दूँ।
ਚੱਲ ਬਈ ਦਿਖਾ ਦੇ। ਜਗ੍ਹਾ ਤਾਂ ਲੱਭ ਗਈ ਆਪਾਂ ਨੂੰ, ਪਰ ਪਤਾ ਨਹੀਂ ਕੀ ਕੁਛ ਹੈ ਇਹ। ਮੈਰਿਜ ਪੈਲਸ ਲੱਗਦਾ ਮੈਨੂੰ ਤਾਂ।
आपके ब्लॉगर हैं भैया?
हाँ जी भाई जी, तो फिर मेरे को आदमी अच्छे लगे।
Thank you भैया।
क्या लिखा हुआ है? पारस मैरिज गार्डन।
जी।
अच्छा, मैरिज भी होती है यहाँ पे?
हाँ भैया, नीचे ये है रूम।
यार, बहुत सुंदर रूम है भाई आपका तो।
Thank you भैया।
नहीं, अच्छी जगह है।
जी।
ਹਾਂ, ਟੱਕਰਾਂ ਮਾਰਦੇ ਔਖੇ ਸੌਖੇ ਹੁੰਦੇ ਆਪਾਂ ਪਹੁੰਚ ਗਏ ਟਿਕਾਣੇ ਤੇ। ਜਗ੍ਹਾ ਆਪਾਂ ਨੂੰ ਸੋਹਣੀ ਮਿਲ ਗਈ, ਵਧੀਆ। सिद्धार्थ भैया भी हमको अच्छा लगा है भैया जी, ਸਿਧਾਰਥ। ਐਂਟਰੀਆਂ ਪਾ ਲਈਆਂ, ਹੁਣ ਆਪਾਂ ਰਹਿੰਦੇ ਆ ਇੱਥੇ, ਰਾਤ ਕੱਟਦੇ ਆ। ਠੰਡ ਹੋ ਗਈ ਹੈ ਬਈ, ਟੋਪੀ ਲੈ ਲਈ ਆਪਾਂ ਸਿਰ ਤੇ, ਨਿੱਘੇ ਹੋ ਗਏ ਆ। ਤੇ ਆਪਣੇ ਇਸ ਬਲੌਗ ਦੀ ਸਮਾਪਤੀ ਆ। ਅੱਜ ਦਾ ਆਪਾਂ ਰਾਹ 'ਚ ਹੀ ਰਹੇ ਆ, ਸਫ਼ਰ ਕੀਤਾ ਜਿਹੜਾ ਚਲੋ ਸੋਹਣਾ ਹੋ ਗਿਆ, ਵਾਟ ਨਿਬੇੜ ਲਈ ਆ। ਤੇ ਕੱਲ ਨੂੰ ਆਪਾਂ ਦੇਖਣ ਜਾਵਾਂਗੇ sanchi stupa ਤੇ vidisha ਦੇ ਵਿੱਚ ਜਿਹੜੀਆਂ ਉਦੈਗਿਰੀ ਦੀਆਂ ਗੁਫਾਵਾਂ ਨੇ। ਸੋ ਸਾਰੇ ਭਰਾ ਕੱਲ ਵਾਲਾ ਬਲੌਗ ਵੀ ਜ਼ਰੂਰ ਦੇਖਿਓ। ਆਉਣ ਵਾਲੇ 2 ਦਿਨ ਆਪਾਂ ਬਹੁਤ ਸੋਹਣਾ ਘੁੰਮਾਂਗੇ, ਸੋਹਣੀਆਂ ਥਾਵਾਂ ਦੇਖਾਂਗੇ। ਤੇ ਇੱਕ ਹੋਰ ਬੇਨਤੀ ਤੁਹਾਨੂੰ, ਵੀਡੀਓ ਕੱਟਣ ਤੋਂ ਪਹਿਲਾਂ ਹੁਣ ਜਦੋਂ ਮੈਂ ਬੋਲੀ ਜਾਂਦਾ ਤਾਂ ਇਹਦੀ ਸਕਰੀਨ 'ਤੇ ਨਾ ਦੋ ਤਿੰਨ ਲਿਸਟਾਂ ਜਿਹੀਆਂ ਆਉਣਗੀਆਂ। ਇੱਕ ਤਾਂ ਆਊਗੀ ਵੀਡੀਓ ਦੀ, ਇੱਕ ਆਊਗੀ ਪਲੇਲਿਸਟ ਦੀ, ਜਿਹਦੀ ਤੁਸੀਂ ਸਾਡੇ ਹੋਰ ਸਫ਼ਰ ਜਿਹੜੇ ਪੁਰਾਣੇ ਕੀਤੇ ਉਹ ਦੇਖ ਸਕਦੇ ਹੋ। ਜੇ ਇਹਦੀ ਪਲੇਲਿਸਟ ਲੱਗ ਗਈ ਤਾਂ ਤੁਸੀਂ ਇਹ ਸਾਰਾ ਸਫ਼ਰ ਦੇਖ ਸਕਦੇ ਹੋ। ਇਹ ਮੈਨੂੰ ਅੱਜ ਮਤਲਬ ਮੇਰਾ 34ਵਾਂ 33ਵਾਂ ਦਿਨ ਹੋਊਗਾ। ਅਤੇ ਉਹਦੇ ਵਿਚਾਲੇ ਇੱਕ ਗੋਲ ਸਰਕਲ ਜਾਊਗਾ, ਉੱਥੇ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਤੇ ਜ਼ਰੂਰ ਕਰਿਓ। ਹੁਣ ਜਦੋਂ ਵੀਡੀਓ ਮੁੱਕੂਗੀ ਤਾਂ ਸਕਰੀਨ 'ਤੇ ਸ਼ੋਅ ਹੋਊਗਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਦੇਖਦੇ ਹੋ, ਅੱਧਾ ਪੌਣਾ ਘੰਟਾ ਤੁਸੀਂ ਮੈਨੂੰ ਆਪਣੇ ਸਮੇਂ 'ਚੋਂ ਦੇ ਰਹੇ ਹੋ, ਸੱਚੀ ਮੈਂ ਤੁਹਾਡਾ ਅਹਿਸਾਨ ਮੰਨਦਾ ਅਤੇ ਅੱਗੇ ਵੀ ਦੇਖਦੇ ਰਹੋ। ਫਿਰ ਤੋਂ ਦਿਲ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰਿਆਂ ਲਈ ਬਹੁਤ ਸਾਰਾ ਸਤਿਕਾਰ, ਪਿਆਰ, ਮੁਹੱਬਤ।